ਗਿੱਲ ਸਾਹਿਬ, ਇੱਕ ਗੀਤ ਜਿਹੜਾ ਤੁਹਾਡਾ ਇੱਕ ਟਰਾਇਲ ਬਣਿਆ, ਲੋਕਾਂ ਦੇ ਵਿੱਚ ਮਜ਼ਾਕ, ਰੀਲਾਂ ਬਣੀਆਂ ਜੀ, ਗੱਡੀ ਦੇਤੀ ਯਿਸ਼ੂ ਨੇ, ਮੈਂ ਬੰਦਗੀ ਤੇ ਲੈ ਕੇ ਜਾਂਦੇ ਆ।
ਗੱਡੀ ਦੇਤੀ ਯਿਸੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਆਂ।
ਜਦੋਂ ਜੀ ਇਹ ਗੀਤ ਵਾਇਰਲ ਹੋਇਆ ਤਾਂ ਮੈਂ ਬੜਾ ਪਰੇਸ਼ਾਨ ਸੀ। ਬੜੇ ਕਮੈਂਟ ਮਾੜੇ ਆਉਂਦੇ ਰਹੇ, ਮੈਨੂੰ ਬਹੁਤ ਪਰੇਸ਼ਾਨੀ ਲੱਗੀ ਸੀ ਉਦੋਂ, ਕਿਉਂਕਿ ਮੈਂ ਕਹਿੰਦਾ ਸੀ ਸਾਡੇ ਪ੍ਰਭੂ ਯਿਸੂ ਮਸੀਹ ਦੀ ਜਾਣੀ ਕਿ ਬੇਅਦਬੀ ਹੋਈ ਹੈ, ਜਾਣੀ ਕਿ ਮੈਂ ਬਹੁਤ ਪਰੇਸ਼ਾਨ ਸੀ। ਪਾਸਟਰ ਲੋਕਾਂ ਤੇ ਮੈਨੂੰ ਬੜਾ ਗੁੱਸਾ ਉਸ ਟਾਈਮ ਤੇ ਆਇਆ ਸੀ ਵੀ ਮੇਰੀ ਕੋਈ ਗੱਲ ਨਹੀਂ ਕਰਦਾ।
ਕਿਸੇ ਦੀ ਗਵਾਹੀ ਹੋਈ ਸੀ ਕਿ ਉਹਨੂੰ ਉਹ ਇਦਾਂ ਹੀ ਜਾਂਦਾ ਹੁੰਦਾ ਸੀ, ਉਹਨੂੰ ਗੱਡੀ ਮਿਲੀ ਆ। ਹੁਣ ਮੈਂ ਇਹ ਵੀ ਗੱਲ ਸੁਣੀ ਹੈ ਕਿ ਤੁਹਾਨੂੰ ਵੀ ਗੱਡੀ ਦੇ ਦਿੱਤੀ ਹੈ ਕਿ ਪਰਮੇਸ਼ਵਰ ਦੇ ਕਿਸੇ ਦਾਸ ਨੇ।
ਅਸੀਂ 10 ਵਜੇ ਉਦੋਂ ਪਹੁੰਚੇ ਜੀ ਇੱਥੇ, ਤੇ ਸਾਨੂੰ ਨਹੀਂ ਸੀ ਪਤਾ ਵੀ ਗੱਡੀ ਜਾਂ ਦੇਣੀ।
ਸੀਗਾ ਉਸ ਘਰੋਂ ਤੁਰਨ ਵੇਲੇ ਕਿ ਅੱਜ ਮੈਨੂੰ ਗੱਡੀ ਮਿਲਣੀ ਹੈ, ਕੋਈ ਮਨ ਚ ਸੀਗਾ ਇੱਦਾਂ ਦਾ ਕੰਮ?
ਨਹੀਂ ਜੀ, ਨਹੀਂ, ਨਹੀਂ, ਨਹੀਂ। ਅਸੀਂ ਤਾਂ ਸਿਰਫ ਇਸ ਕਰਕੇ ਆਏ ਸੀ ਵੀ ਚਲੋ ਬੰਦਗੀ ਆਰਾਧਨਾ ਸੁਣਦੇ ਅਸੀਂ, ਸਾਨੂੰ ਮੇਲ ਮਿਲਾਪ ਵਾਸਤੇ ਇੱਥੇ ਆਏ ਸੀ ਜੀ। ਜਦੋਂ ਉਹਨਾਂ ਦੇ ਮੈਂ ਰੂਮ 'ਚ ਵੜਿਆ, ਮੈਨੂੰ ਐਂ ਲੱਗਾ ਜੀ ਮੈਂ ਸਵਰਗ 'ਚ ਵੜ ਗਿਆ ਜੀ। ਤੇ ਉਹਨਾਂ ਦੇ ਚਿਹਰੇ ਮਗਦੇ ਸੀ ਜੀ, ਰੱਬ ਦਾ ਨੂਰ ਹੀ ਪੂਰਾ ਉਹਨਾਂ ਤੇ।
ਤੁਸੀਂ ਦੱਸਿਆ ਕਿ ਉਹਨਾਂ ਦੇ ਆਫਿਸ 'ਚ ਗਏ ਤੁਸੀਂ, ਉਹਨਾਂ ਨਾਲ ਦੇਖਿਆ ਉਹਨਾਂ ਦਾ ਨੂਰ, ਤੇ ਉਦੋਂ ਵੀ ਮਨ 'ਚ ਨਹੀਂ ਸੀ ਕਿ ਮੇਰੇ ਮਨ 'ਚ ਗੱਡੀ ਆ?
ਨਹੀਂ ਜੀ, ਨਹੀਂ, ਨਾ, ਨਾ, ਨਹੀਂ ਜੀ, ਨਹੀਂ, ਕੋਈ ਗੱਲਬਾਤ।
ਤੇ ਫਿਰ ਇੱਕਦਮ ਅਚੰਭਾ ਕਿੱਦਾਂ ਲੱਗਾ ਵੀ ਤੁਹਾਡੇ ਹੱਥ ਚਾਬੀ ਫੜਾਈ ਉਹਨਾਂ ਨੇ?
ਵੇਖੋ ਜੀ, ਜਦੋਂ ਅਸੀਂ ਕਿਹਾ ਵੀ ਮੈਂ ਕਿਹਾ ਵੀ ਸੰਤ ਜੀ ਮੈਂ ਤੁਹਾਡੇ ਨਾਲ ਫੋਟੋ ਕਰਾਉਣੀ ਆ ਵੀ ਉਹਨਾਂ ਦੇ ਰੂਮ 'ਚ, ਤੇ ਉਹ ਕਹਿੰਦੇ ਕੋਈ ਨਹੀਂ, ਆਜੋ ਬਾਹਰ ਆਣ ਕੇ ਕਰਦੇ ਫੋਟੋ। ਤੇ ਅਸੀਂ ਬਾਹਰ ਆ ਕੇ ਤੇ ਬਾਹਰ ਮੈਨੂੰ ਨਹੀਂ ਪਤਾ ਕੀ ਕਰਨਾ ਇਹਨਾਂ, ਬਾਹਰ ਆਣ ਕੇ ਕਹਿੰਦੇ ਉਹ ਗੱਡੀ ਤੁਹਾਨੂੰ ਯਿਸੂ ਨੇ ਦੇ ਦਿੱਤੀ ਆ, ਆਹ ਚਾਬੀ ਫੜੋ ਤੇ ਬੰਦਗੀ ਤੇ ਲੈ ਕੇ ਜਾਓ। ਰੱਬ ਦੇ ਦਾਸਾਂ ਨੇ ਇਹ ਗੱਲ ਕਹੀ ਅੰਕੁਰ ਨਰੂਲਾ ਜੀ ਨੇ।
ਗੱਡੀ ਦਿੱਤੀ ਯਿਸੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਆਂ।
ਚਲੋ ਵਧਾਈਆਂ ਤੁਹਾਨੂੰ, ਗੱਡੀ ਸੱਚੀ ਦੇ ਦਿੱਤੀ।
ਘਰ ਤੋਂ ਆਏ, ਤੁਹਾਨੂੰ ਪਤਾ ਵੀ ਨਹੀਂ ਸੀ ਗੱਡੀ ਮਿਲਣੀ ਆ, ਅੰਦਰ ਮਿਲੇ ਵੀ ਉਦੋਂ ਵੀ ਕੋਈ ਗੱਲ ਨਹੀਂ, ਸਿਰਫ ਤੇ ਇੱਕ ਜਿਹੜਾ ਮਿਲਣ ਦੇ ਫੋਟੋ ਕਰਾਉਣ ਦੇ ਜਦੋਂ ਬਾਹਰ ਆਏ ਤੇ ਇੱਕ ਵੱਡਾ ਜਿਹੜਾ ਆ ਕ੍ਰਿਸ਼ਮਾ ਜਿਹਨੂੰ ਕਹਿ ਸਕਦੇ ਆ ਵੀ ਇੱਕਦਮ ਝਟਕਾ ਲੱਗਾ ਜਦੋਂ ਗੱਡੀ ਦੀ ਚਾਬੀ ਹੱਥ ਫੜਾਤੀ।
ਨਹੀਂ ਜੀ, ਨਹੀਂ, ਹਾਂਜੀ, ਹਾਂਜੀ, ਨਹੀਂ ਜੀ, ਨਹੀਂ, ਕੋਈ ਗੱਲ ਨਹੀਂ। ਹਾਂਜੀ, ਹਾਂਜੀ, ਚਮਤਕਾਰ ਲਾ ਲਓ। ਹਾਂਜੀ, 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 ਉਦੋਂ ਮੈਂ ਹੈਰਾਨ ਜੇ ਹੋ ਗਿਆ
ਕਿੰਨੀ ਤੇ ਜਿਹੜੇ ਲੋਕ ਮਜ਼ਾਕ ਉਡਾਉਂਦੇ ਸੀ ਤੁਹਾਡੀਆਂ ਰੀਲਾਂ ਬਣਾ ਕੇ, ਇੰਸਟਾਗ੍ਰਾਮ ਤੋਂ ਰੀਲਾਂ ਬਣਾਉਂਦੇ ਸੀ ਜੀ, ਕੀ ਮਜ਼ਾਕ ਹੈ, ਕੀ ਕਰਤਾ, ਕੀ ਜਵਾਬ ਉਹਨਾਂ ਨੂੰ?
ਜੀ। ਉਹ ਰੱਬ ਨੇ ਜਵਾਬ ਉਹਨਾਂ ਨੂੰ ਦਿੱਤਾ, ਜਿਹੜੇ ਅੱਜ ਜਾਣੀ ਕਿ ਮਜ਼ਾਕ ਉਡਾਉਂਦੇ ਸੀ ਤੇ ਉਹਨਾਂ ਦੇ ਮੂੰਹ ਰੱਬ ਨੇ ਬੰਦ ਕਰਤੇ ਜੀ।
ਕੀ ਤੋਂ ਪਹਿਲਾਂ ਤੁਹਾਡੇ ਕੋਲ ਗੱਡੀ ਸੀ ਕੋਈ? ਕਦੇ ਸੁਪਨਾ ਸੀ ਗੱਡੀ ਦਾ ਵੀ ਮੈਨੂੰ ਵੀ ਕਦੇ ਗੱਡੀ ਮਿਲੂਗੀ?
ਗੱਡੀ ਨਹੀਂ ਮੇਰੇ ਕੋਲ ਹੈਗੀ, ਮੇਰੇ ਕੋਲ ਇੱਕ ਮੋਟਰਸਾਈਕਲ ਹੈ ਜੀ, ਤੇ ਉਹ ਵੀ ਕਿਸੇ ਨੇ ਦਾਨ ਕੀਤਾ।
ਅੱਜ ਗੱਡੀ ਮਿਲ ਗਈ ਆ,
ਤੇ ਅੱਜ ਜੀ ਉਹ ਪਰਮੇਸ਼ਰ ਦਾ ਮੈਂ ਧੰਨਵਾਦ ਕਰਦਾ ਤੇ ਨਾਲੇ ਰੱਬ ਦੇ ਦਾਸਾਂ ਦਾ, ਸੰਤ ਅੰਕੁਰ ਨਰੂਲਾ ਜੀ ਦਾ ਤੇ ਰੱਬ ਦੇ ਦਾਸੀ ਦਾ ਕਰਦਾ ਜੀ।
ਅੱਜ ਬੰਦਗੀ 'ਚ ਵੀ ਆਏ ਹੋ, ਕਿੰਨੇ ਬੰਦਿਆਂ ਨੂੰ ਨਾਲ ਲੈ ਕੇ ਆਏ ਹੋ?
ਹਾਂਜੀ, ਬੰਦਗੀ ਵੇਖੋ ਪੰਜ ਜਣੇ ਅਸੀਂ ਆਏ ਜੀ ਬੰਦਗੀ ਤੇ।
ਮਤਲਬ ਉਹ ਗੀਤ ਜਿਹੜਾ ਮਜ਼ਾਕ ਬਣਿਆ ਸੀ ਉਹ ਸੱਚ ਹੋ ਗਿਆ ਵੀ ਗੱਡੀ ਦੇਤੀ ਯਿਸ਼ੂ ਨੇ।
ਹਾਂਜੀ, ਸੱਚ ਹੋ ਗਿਆ ਜੀ, ਸੱਚ। ਯਿਸੂ ਨੇ ਅਸੀਂ ਬੰਦਗੀ ਤੇ ਲੈ ਕੇ ਜਾਂਦੇ।
ਕ੍ਰਿਸਚੀਅਨ ਭਾਈਚਾਰੇ ਤੇ ਸਵਾਲ ਇਹੀ ਖੜਾ ਹੁੰਦਾ ਆ ਕਿ ਈਸਾਈ ਧਰਮ ਬਦਲ ਰਿਹਾ ਤੇ ਉਹਦੇ ਵਜ੍ਹਾ ਇਹ ਹੈ ਕਿ ਇਹਨਾਂ ਨੂੰ ਖਰੀਦਿਆ ਜਾ ਰਿਹਾ ਧਰਮ ਧੱਕੇ ਨਾਲ। ਤੁਹਾਡਾ ਵੀ ਧੱਕੇ ਨਾਲ ਧਰਮ ਪਰਿਵਰਤਨ ਹੋਇਆ ਸੀ ਜਾਂ ਜਤਿੰਦਰ ਗੌਰਵ ਜੀ, ਜਿਨ੍ਹਾਂ ਨੇ ਤੁਹਾਡੇ ਨਾਲ ਮੁਲਾਕਾਤ ਕਰਾਈ, ਕੀ ਕਹਿਣਾ ਚਾਹੁੰਦੇ ਉਹਨਾਂ ਬਾਰੇ?
ਨਹੀਂ ਜੀ, ਨਹੀਂ ਨਹੀਂ। ਜਦੋਂ ਵੀ ਕਿਸੇ ਮਸੀਹ ਭਾਈਚਾਰੇ ਤੇ ਮੁਸੀਬਤ ਪੈਂਦੀ, ਉਹ ਖੜਦੇ ਜਾ ਕੇ ਜੀ। ਸਾਡੇ ਨਾਲ ਵੀ ਉਹਨਾਂ ਪੂਰਾ ਸਾਥ ਦਿੱਤਾ ਜੀ, ਅੱਜ ਵੀ ਸਾਡੇ ਨਾਲ ਹੈ ਜੀ, ਤੇ ਮੈਂ ਬਹੁਤ ਉਹਦਾ ਧੰਨਵਾਦੀ ਹਾਂ ਜੀ ਉਹਨਾਂ।
ਸੋ ਗੀਤ ਟਰੋਲ ਜ਼ਰੂਰ ਹੋਇਆ ਸੀ, ਪਰ ਇਸ ਗਾਇਕ ਨੂੰ ਜਿਹੜੀ ਗੱਡੀ ਸੱਚਮੁੱਚ ਹੀ ਮਿਲੀ ਹੈ। ਗੀਤ ਨੂੰ ਹੁਣ ਆਪਾਂ ਸੁਣਦੇ ਵੀ ਆ।
ਗੱਡੀ ਦੇਤੀ ਯਿਸੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਆ, ਕਰਕੇ ਦੁਆਵਾਂ ਸਭ ਕੁਝ ਪਾਇਆ, ਯਿਸੂ ਮਸੀਹ ਨੂੰ ਦਿਲ 'ਚ ਵਸਾਇਆ।
ਜਦੋਂ ਘਰੋਂ ਆਏ ਸੀ ਕੋਈ ਸੁਪਨਾ ਨਹੀਂ ਸੀ, ਬੱਸ 'ਚ ਆਏ ਸੀ ਸਿਰਫ ਤੇ ਬੰਦਗੀ ਸੁਣਨ, ਪਰ ਜਦੋਂ ਮਿਲੇ ਤੇ ਬਾਹਰ ਨਿਕਲੇ ਫੋਟੋ ਕਰਾਉਣ ਦੇ ਬਹਾਨੇ ਤੇ ਤੋਹਫੇ ਦੇ ਵਿੱਚੋਂ, ਕਿਉਂਕਿ ਉਹ ਜਵਾਬ ਜਿਹੜਾ ਸੀ ਉਹਨਾਂ ਲੋਕਾਂ ਨੂੰ ਦੇਣਾ ਸੀ, ਚਾਬੀ ਜਿਹੜੀ ਹੱਥ ਵਿੱਚ ਫੜਾ ਦਿੱਤੀ ਗਈ ਪਾਸਟਰ ਅੰਕੁਰ ਨਰੂਲਾ ਜੀ ਵੱਲੋਂ, ਔਰ ਉਹ ਸੁਪਨਾ ਇਹਨਾਂ ਦਾ ਸਾਕਾਰ ਕਰ ਦਿੱਤਾ ਔਰ ਸੱਚੀ ਗੱਡੀ ਜਿਹੜੀ ਆ ਇਹਨਾਂ ਨੂੰ ਯਿਸੂ ਵੱਲੋਂ ਦਿੱਤੀ ਗਈ ਆ। ਪਿਛਲੇ ਦਿਨਾਂ ਦੇ ਵਿੱਚ ਇੱਕ ਗੀਤ ਵਾਇਰਲ ਹੋਇਆ ਸੀ ਕਿ ਗੱਡੀ ਦੇਤੀ ਯਿਸ਼ੂ ਨੇ, ਅਸੀਂ ਬੰਦਗੀ 'ਚ ਲੈ ਕੇ ਜਾਂਦੇ ਹਾਂ, ਤੇ ਗੀਤ ਨੂੰ ਲੋਕਾਂ ਨੇ ਟਰੋਲ ਬਣਾ ਕੇ, ਇੱਕ ਮਜ਼ਾਕ ਬਣਾ ਕੇ ਜਿਹੜੀਆਂ ਰੀਲਾਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ, ਜਿਹੜਾ ਇੱਕ ਕਾਫੀ ਜਿਹੜਾ ਲੋਕਾਂ ਦੇ ਵਿੱਚ ਚਰਚਾ ਦਾ ਵਿਸ਼ਾ ਵੀ ਬਣ ਗਿਆ ਕਿ ਹੈ ਕੀ ਗੀਤ। ਅੱਜ ਸਾਡੇ ਨਾਲ ਉਹ ਗਾਉਣ ਵਾਲਾ ਗਾਇਕ ਜਿਹੜਾ ਕਿ ਆਸਾ ਗਿੱਲ ਜੀ ਮੌਜੂਦ ਆ, ਆਪਾਂ ਇਹਨਾਂ ਨਾਲ ਜਾਣਾਂਗੇ ਕਿ ਉਹ ਗੀਤ ਜਿਹੜਾ ਲਿਖਿਆ ਸੀ, ਕਿਉਂ ਲਿਖਿਆ ਸੀ, ਕਿਉਂ ਟਰੋਲ ਬਣਿਆ। ਸੋ ਸਾਰੀਆਂ ਗੱਲਾਂ ਇਹਨਾਂ ਕੋਲੋਂ ਪੁੱਛਾਂਗੇ। ਗਿੱਲ ਸਾਹਿਬ, ਇੱਕ ਗੀਤ ਜਿਹੜਾ ਤੁਹਾਡਾ ਇੱਕ ਟਰੋਲ ਬਣਿਆ, ਲੋਕਾਂ ਦੇ ਵਿੱਚ ਮਜ਼ਾਕ, ਰੀਲਾਂ ਬਣੀਆਂ ਜੀ, ਗੱਡੀ ਦੇਤੀ ਯਿਸ਼ੂ ਨੇ, ਮੈਂ ਬੰਦਗੀ ਤੇ ਲੈ ਕੇ ਜਾਂਦੇ ਆ, ਇਹ ਕੀ ਚੀਜ਼ ਸੀ, ਕੀ ਲਿਖਿਆ ਸੀ, ਕੀ ਸੋਚ ਸੀ ਉਸ ਵੇਲੇ ਜਦੋਂ ਗੀਤ ਲਿਖਿਆ ਸੀਗਾ?
ਜੀ, ਇਹ ਗੀਤ ਹੈ ਜੀ, ਜਿਹੜਾ ਗੀਤ ਲਿਖਿਆ ਗੱਡੀ ਦਿੱਤੀ ਯਿਸੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਹਾਂ। ਇਹ ਵੀਰੂ ਗਿੱਲ ਨੇ ਗੀਤ ਲਿਖਿਆ ਜੀ ਤੇ ਮੈਂ ਗਾਤਾ ਜੀ।
ਅੱਛਾ
ਇਹ ਅੱਜ ਤੋਂ 7 ਸਾਲ ਪਹਿਲਾਂ ਗੀਤ ਇਹ ਚੇਤਕ ਰਿਕਾਰਡ ਕੰਪਨੀ ਗੁਰਮੀਤ ਭਾਜੀ ਨੇ ਕੀਤਾ ਸੀ ਜੀ, ਗੁਰਦਾਸਪੁਰ ਦੀ ਕੰਪਨੀ ਹੈ।
ਅੱਛਾ।
ਤੇ ਉਦੋਂ ਲੋਕਾਂ ਨੇ ਨਹੀਂ ਇੰਨਾ ਸੁਣਿਆ ਜੀ, ਉਦੋਂ 2000 ਲੋਕਾਂ ਨੇ ਸੁਣਿਆ।
ਹੂੰ
ਤੇ ਹੁਣ ਜਾਣੀ ਕਿ ਕਿਸੇ ਨੇ ਚੋਰੀ ਕਲਿੱਪ ਕੱਟ ਕੇ Instagram ਤੇ ਪਾਈ ਸੀ ਜੀ, ਤੇ ਗੀਤ ਵਾਇਰਲ ਹੋ ਗਿਆ ਜੀ।
ਹੂੰ
ਸਾਨੂੰ ਨਹੀਂ ਪਤਾ, ਸਾਡੇ ਤੋਂ ਚੋਰੀ ਜਾਣੀ ਕਿ ਪਾਇਆ ਗੀਤ। ਬੜੇ ਕਮੈਂਟ ਮਾੜੇ ਆਉਂਦੇ ਰਹੇ, ਮੈਨੂੰ ਬਹੁਤ ਪਰੇਸ਼ਾਨੀ ਲੱਗੀ ਸੀ ਉਦੋਂ, ਕਿਉਂਕਿ ਮੈਂ ਕਹਿੰਦਾ ਸੀ ਸਾਡੇ ਪ੍ਰਭੂ ਯਿਸੂ ਮਸੀਹ ਦੀ ਜਾਣੀ ਕਿ ਬੇਅਦਬੀ ਹੋਈ ਆ, ਤੇ ਜਾਣੀ ਕਿ ਮੈਂ ਬਹੁਤ ਪਰੇਸ਼ਾਨ ਸੀ।
ਹੂੰ
ਤੇ ਮੈਂ ਬੜਾ ਦੁੱਖ 'ਚ ਵਿੱਚ ਸੀ ਕਿ ਪਾਸਟਰ ਲੋਕਾਂ 'ਤੇ ਮੈਨੂੰ ਬੜਾ ਗੁੱਸਾ ਉਸ ਟਾਈਮ 'ਤੇ ਆਇਆ ਸੀ ਵੀ ਮੇਰੀ ਕੋਈ ਗੱਲ ਨਹੀਂ ਕਰਦਾ।
ਹੂੰ
ਉਦੋਂ ਬਾਅਦ 'ਚ ਜਾਣੀ ਕਿ ਮੇਰੇ ਭਾਜੀ ਰਜਿੰਦਰ ਗੌਰਵ ਜੀ, ਜਿਹੜੇ ਗਲੋਬਲ ਐਕਸ਼ਨ ਕਮੇਟੀ ਦੇ ਪ੍ਰਧਾਨ ਹੈ, ਉਹ ਸਾਡੇ ਕੋਲ ਗਏ ਤੇ ਉਹਨਾਂ ਮਾਣ ਸਤਿਕਾਰ ਸਾਨੂੰ ਬੜਾ ਹੌਸਲਾ ਵਧਾਈ ਕੀਤਾ ਵੀ ਤੁਹਾਨੂੰ ਕੋਈ ਵੀ ਕੋਈ ਪਰੇਸ਼ਾਨ ਕਰਦਾ ਮੈਨੂੰ ਦੱਸੋ।
ਗਿੱਲ ਸਾਹਿਬ, ਮੈਂ ਇਹਦੇ ਵਿੱਚ ਇੱਕ ਗੱਲ ਹੋਰ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਹਾਂ ਕਿ ਜਿਵੇਂ ਤੁਸੀਂ ਇਹ ਗੀਤ ਲਿਖਿਆ ਜਾਂ ਗਾਇਆ, ਇਹ ਗੀਤ ਜਦੋਂ ਗਾਇਆ ਸੀ ਉਸ ਵੇਲੇ ਕੀ ਤੁਸੀਂ ਯਿਸੂ ਬਾਰੇ ਜਾਣਦੇ ਸੀ?
ਹਾਂਜੀ। ਹਾਂਜੀ ਹਾਂਜੀ ਹਾਂਜੀ
ਮੈਂ ਪਹਿਲਾਂ ਸਵਾਲ ਕਰ ਚੁੱਕਾ ਹਾਂ ਕਿ ਜਿਵੇਂ ਲੋਕ ਸਵਾਲ ਖੜੇ ਕਰਦੇ ਨੇ ਕਿ ਜਿਹੜੇ ਅੱਜ ਕੱਲ੍ਹ ਲੋਕ ਧਰਮ ਪਰਿਵਰਤਨ ਹੋ ਰਹੇ ਆ, ਇਹ ਲੱਖਾਂ ਰੁਪਈਆ ਖਰੀਦੇ ਜਾਂਦੇ ਨੇ, ਇਹਨਾਂ ਨੂੰ ਗੱਡੀਆਂ ਦਿੱਤੀਆਂ ਜਾਂਦੀਆਂ, ਇਹਨਾਂ ਨੂੰ ਮਕਾਨ ਦਿੱਤੇ ਜਾਂਦੇ ਆ।
ਹਾਂਜੀ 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 ਹਾਂਜੀ। ਵੇਖੋ ਜੀ, ਅਸੀਂ ਲਾਲਚ ਬਾਰੇ ਨਹੀਂ ਕੋਈ ਮਸੀਹ ਨੂੰ ਮੰਨਿਆ।
ਹੂੰ
ਜੋ ਮੇਰਾ ਜਨਮ ਹੋਇਆ, ਮੈਂ ਅਸੀਂ ਯਿਸੂ ਮਸੀਹ ਨੂੰ ਉਦੋਂ ਦੇ ਮੰਨਦੇ, ਪਹਿਲਾਂ ਸਾਡੇ ਦਾਦੇ ਪੜਦਾਦੇ ਨਹੀਂ ਸੀ ਮੰਨਦੇ ਜੀ।
ਜੀ।
ਤੇ ਜੋ ਮੇਰੀ ਸੁਰਤ ਸੰਭਲੀ, ਅਸੀਂ ਉਦੋਂ ਦੇ ਮੰਨਣ ਲੱਗ ਪਏ, ਕਿਉਂਕਿ ਦੂਜੇ ਨੰਬਰ ਤੇ ਵੱਡੀ ਗੱਲ ਇਹ ਆ ਜੀ, ਨਸ਼ੇ ਪੱਤੇ ਤੋਂ ਬੰਦਾ ਬਚ ਜਾਂਦਾ, ਤੰਦਰੁਸਤੀ ਆਉਂਦੀ, ਦਿਲ ਸ਼ਾਂਤੀ ਆਉਂਦੀ ਜੀ, ਜਦੋਂ ਰੱਬ ਦੇ ਸੰਤਾਂ ਨੂੰ ਮਿਲੀਦਾ, ਪ੍ਰਾਰਥਨਾ ਕਰਾਈਦੀਆਂ ਜੀ।
ਹੂੰ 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 ਹੂੰ
ਤੇ ਇਸ ਕਰਕੇ ਅਸੀਂ ਇੱਧਰ ਪ੍ਰਭੂ ਯਿਸੂ ਮਸੀਹ ਨੂੰ ਮੰਨਣਾ।
ਮਤਲਬ ਤੁਹਾਡੇ ਜਿਹੜੇ ਪੁਰਖੇ ਵੀ ਉਹ ਪਰਮੇਸ਼ਵਰ ਦੇ ਵਿੱਚ ਸੀ, ਦਾਸ ਤੁਸੀਂ ਕਹਿੰਦੇ ਵੀ ਯਿਸੂ ਨੂੰ ਜਾਣਦੇ ਸੀਗੇ।
ਤੇ ਜਿਹੜਾ ਹਾਂਜੀ ਹਾਂਜੀ
ਤੇ ਕੀ ਲੱਗਦਾ ਵੀ ਜਦੋਂ ਤੁਸੀਂ ਪਰਮੇਸ਼ਵਰ 'ਚ ਰਹੇ, ਪਹਿਲਾਂ ਤੇ ਮੈਂ ਤੁਹਾਡਾ ਜਾਣਨਾ ਚਾਹੁੰਦਾ ਪਿਛੋਕੜ ਕੀ ਹੈ, ਕਿਹੜਾ ਪਿੰਡ ਹੈ, ਕਿਹੜਾ ਜ਼ਿਲ੍ਹਾ ਆ ਤੇ ਕੀ ਤੁਸੀਂ ਕੰਮ ਕਰਦੇ ਹੋ?
ਹਾਂਜੀ ਹਾਂਜੀ ਹਾਂਜੀ। ਵੇਖੋ ਜੀ, ਸਾਡਾ ਪਿੰਡ ਹੈ ਗੁਰਦਿੱਤੀ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ ਤੇ ਡਾਕਖਾਨਾ ਮੱਲਾ ਵਾਲਾ ਜੀ।
ਹੂੰ ਹੂੰ
ਜੀਰੇ ਦੇ ਲਾਗੇ ਪਿੰਡ ਮੇਰਾ ਗੁਰਦਿੱਤੀ ਵਾਲਾ ਹੈਡ। ਹਾਂਜੀ ਹਾਂਜੀ।
ਹੂੰ ਤੇ ਕੀ ਕੰਮ ਕੀ ਕਰਦੇ ਹੋ?
ਉੱਥੋਂ ਕੰਮ ਜੀ ਅਸੀਂ ਤਾਂ ਮਿਹਨਤ ਮਜ਼ਦੂਰੀ ਕਰਦੇ ਸੀ, ਬਾਕੀ ਮੈਂ ਬੰਦਗੀਆਂ ਤੇ ਜਾਂਦਾ ਸੀ, ਸੰਤ ਲੋਕ ਮੈਨੂੰ ਬੁਲਾਉਂਦੇ ਸੀ ਗੀਤ ਗਾਉਣ ਵਾਸਤੇ, ਕਿਉਂਕਿ ਮੈਨੂੰ ਪਹਿਲੋਂ ਲਾਹ ਸ਼ੌਂਕ ਹੈ ਜੀ ਗੀਤ ਗਾਉਣ ਦਾ।
ਹੂੰ ਅੱਛਾ,
ਹਾਂਜੀ, ਪਹਿਲਾਂ ਮੇਰੀਆਂ ਰੀਲਾਂ ਵੀ ਆਈਆਂ ਰਹੀਆਂ ਜੀ, ਜਿਹੜੀਆਂ ਡਿੱਕ 'ਚ ਲੱਗਦੀਆਂ ਹੁੰਦੀਆਂ ਸੀ।
ਮਤਲਬ
JKR recording company ਨੇ ਅੰਮ੍ਰਿਤਸਰ ਵਾਲਿਆਂ ਕੀਤੀ ਸੀ ਮੇਰੀ।
ਇਸ ਗੀਤ ਲਿਖਣ ਤੋਂ ਪਹਿਲਾਂ ਤੁਸੀਂ ਰੱਬ ਰੂਪੀ ਜਾਂ ਪਰਮੇਸ਼ਰ ਦਾ ਜਿੱਦਾਂ ਤੁਸੀਂ ਇਹ ਗੀਤ ਲਿਖਿਆ ਯੀਸ਼ੂ ਬਾਰੇ, ਉਸ ਤੋਂ ਪਹਿਲਾਂ ਇਦਾਂ ਦੇ ਲਿਖੇ ਜਾਂ ਕੋਈ ਹੋਰ ਕਲਚਰ ਗੀਤ ਵੀ ਲਿਖੇ ਆ ਜਾਂ ਗਾਏ ਆ?
ਹਾਂਜੀ ਹਾਂਜੀ। ਨਹੀਂ ਜੀ ਨਹੀਂ, ਮੈਂ ਦਾਜ ਵਾਲੇ ਗਾਏ ਜਾਂ ਸੱਭਿਆਚਾਰਕ ਗੀਤ ਗਾਏ, ਧੀਆਂ ਬਾਰੇ ਗਾਏ ਆ ਜੀ ਗੀਤ।
ਹੂੰ
ਮੇਰੇ ਉਸਤਾਦ ਜੀ ਸਰਦੂਲ ਮਲੂਕ ਵਾਲੀਆ, ਉਹਨਾਂ ਨੇ ਵੀ ਦਾਜ ਬਾਰੇ ਜ਼ਿਆਦਾ ਗਾਏ ਗੀਤ, ਮਸੀਹ ਗੀਤ ਉਹ ਵੀ ਗਾਉਂਦੇ, ਤੇ ਉਹਨਾਂ ਦੇ ਲਿਖੇ ਵੀ ਮੈਂ ਗੀਤ ਗਾਏ ਜੀ।
ਹੂੰ ਹੂੰ ਹੂੰ
ਜਿਵੇਂ ਹੌਲੀ ਹੌਲੀ ਡੁੱਬ ਸੂਰਜਾ, ਧੀ ਹੋ ਗਈ ਆ ਪ੍ਰਾਹੁਣੀ ਇਹਨੂੰ ਤੋਰਨਾ, ਲਸ਼ਕਾਰਾ ਪ੍ਰੋਗਰਾਮ 'ਚ ਮੇਰਾ ਗੀਤ ਆਇਆ ਸੀ 2013 'ਚ ਜੀ।
ਹੂੰ
ਤੇ ਇਦਾਂ ਦੇ ਗੀਤ ਗਾਏ ਜੀ, ਹੋਰ ਹੋਰ ਗੀਤ ਨਹੀਂ ਗਾਏ ਮੈਂ, ਜਾਂ ਮਸੀਹ ਗੀਤ ਜ਼ਿਆਦਾ ਗਾਏ ਜੀ।
ਜਿਵੇਂ ਤੁਸੀਂ ਗੱਲ ਕੀਤੀ ਵੀ ਇੱਕ ਗੀਤ, ਤੁਸੀਂ ਹੁਣ ਗੱਲ ਕੀਤੀ ਹੌਲੀ ਹੌਲੀ ਡੋਰੀ ਜਿਹੜੀ ਤੋਰਨੀ, ਜਾਂ ਤੁਸੀਂ ਲਿਸ਼ਕਾਰਾ ਦੇ ਵਿੱਚ 2013 ਚ ਆਏ ਆ, ਲੇਕਿਨ ਉਸ ਗੀਤਾਂ ਦੇ ਸੱਭਿਆਚਾਰ ਗੀਤਾਂ ਤੋਂ ਹਟ ਕੇ ਫਿਰ ਇਹ ਪਰਮੇਸ਼ਵਰ ਦਾ ਜਿਹੜਾ ਤੁਸੀਂ ਇਹ ਗੀਤ ਲਿਖਿਆ ਜਾਂ ਯੀਸ਼ੂ ਬਾਰੇ ਲਿਖਿਆ, ਇਹ ਕਿੱਦਾਂ ਸੋਚ ਆਈ ਸੀ, ਮਨ 'ਚ ਕਿੱਦਾਂ ਆਇਆ ਵੀ ਮੈਨੂੰ ਗੱਡੀ ਦੇਤੀ?
ਹਾਂਜੀ ਹਾਂਜੀ
ਉਹ ਕੀ ਕਲਪਨਾ ਸੀ, ਕੀ ਸੋਚ ਪਲੈਨਿੰਗ ਬਣਾਈ ਸੀ?
ਹਾਂਜੀ। ਉਹ ਵੇਖੋ ਜੀ, ਇੱਕ ਵੀਰੂ ਗਿੱਲ ਨੇ ਜਿੰਨਾ ਲਿਖਿਆ ਗੀਤ ਇਹ ਉਹਨਾਂ ਨੇ ਇੱਕ ਗੀਤ ਕਿਸੇ ਵੀਰ ਦੀ ਗਵਾਹੀ ਲਿਖੀ ਆ ਜੀ।
ਅੱਛਾ।
ਕੋਈ ਵੀਰ ਸੀ ਤੇ ਉਹ ਬਹੁਤ ਗਰੀਬੀ ਦੇ ਵਿੱਚ ਰਹਿੰਦੇ ਸੀ ਤੇ ਕਿਰਾਇਆਂ ਤੇ ਵਿੱਚ ਰਹਿੰਦੇ ਸੀ, ਭਾਂਡਾ ਛੰਨਾ ਕੋਈ ਨਹੀਂ ਹੈਗਾ ਉਹਨਾਂ ਕੋਲ ਵੀ, ਬਹੁਤ ਜਾਣੀ ਕਿ ਤੁਸੀਂ ਦੁਖੀ ਸੀ। ਤੇ ਉਹ ਰੱਬ ਦੇ ਸੰਤਾਂ ਕੋਲ ਜਾਣੀ ਕਿ ਆਉਣ ਲੱਗ ਪਏ ਤੇ ਉਹਨਾਂ ਪ੍ਰਾਰਥਨਾ ਕਰਾਈ ਤੇ ਹੌਲੀ ਹੌਲੀ ਉਹਨਾਂ ਦਾ ਕੰਮ ਚੜ੍ਹਦਾ ਚੜ੍ਹਦਾ ਚੜ੍ਹ ਗਿਆ ਤੇ ਅੱਜ ਗੱਡੀਆਂ ਤੇ ਜੀ ਉਹ। ਤੇ ਇਸ ਕਰਕੇ ਉਹ ਉਹਨਾਂ ਵੀਰ ਦੀ ਗਵਾਹੀ ਮੈਂ ਤਾਂ ਗਈ, ਮੈਂ ਤਾਂ ਕਲਾਕਾਰ ਇੱਕ ਜੀ, ਲਿਖੇ ਗਾਉਣਾ ਜੀ। ਮੈਂ ਕਾਫੀ ਜਿਨ੍ਹਾਂ ਦੇ ਲਿਖੇ ਗੀਤ, ਪਾਸਟਰ ਛਿੰਦਰਪਾਲ ਜੀ ਅੱਜ ਦੁਨੀਆ 'ਚ ਨਹੀਂ, ਉਹਨਾਂ ਦੇ ਲਿਖੇ ਮੈਂ ਗਾਏ ਗੀਤ, ਪਾਸਟਰ ਸਦਰਕ ਮਸੀਹ ਉਹਨਾਂ ਦੇ ਵੀ ਗਾਏ ਮੈਂ, ਭਾਗ ਮਸੀਹ ਤੇਜੀ ਜਿਨ੍ਹਾਂ ਦਾ ਮੈਂ ਗੀਤ ਗਾਇਆ ਸੀ, ਪਾਪਾਂ ਵਾਲੇ ਖੇਤ ਬੀਜ ਲਏ ਯਿਸੂ ਨਾਮ ਦਾ ਕਿਆਰਾ ਵੀ ਨਾ ਲਾਇਆ, ਉਹ ਵੀ ਗਾਇਆ। ਤੇ ਹੁਣ ਮੇਰਾ ਉਹ ਗੀਤ ਮੇਰਾ ਇਹ ਚੇਤਕ ਰਿਕਾਰਡ ਕੰਪਨੀ ਵਾਲੇ ਭਾਜੀ ਮੇਰੇ ਕਰ ਰਹੇ, ਉਹ ਵੀ ਆ ਰਿਹਾ ਜੀ।
ਜਿਵੇਂ ਤੁਸੀਂ ਲਿਖਿਆ ਕਿ ਦੱਸਿਆ ਕਿ ਜਿਹੜਾ ਗੀਤ ਤੁਸੀਂ ਲਿਖਿਆ ਕਿਸੇ ਦੀ ਟੈਸਟਮਨੀ ਸੀ, ਕਿਸੇ ਦਾ ਗਵਾਹੀ ਸੀ ਕਿ ਉਹਨੂੰ ਕੀ ਉਹਦੀ ਜ਼ਿੰਦਗੀ 'ਚ ਵਾਕਿਆ ਹੋਇਆ ਸੀ ਕਿ ਉਹ ਬੰਦਾ ਜਿਹੜਾ ਸੀ ਉਹਨੂੰ ਉਹ ਜਾਂਦਾ ਸੀ, ਸੰਗਤ 'ਚ ਜਾਂਦਾ ਸੀ, ਉਹਦੇ ਕੋਲ ਸਾਧਨ ਨਹੀਂ ਸੀ, ਉਹਨੂੰ ਜਿਹੜੀ ਗੱਡੀ ਦੇ ਦਿੱਤੀ ਆ, ਇਹ ਗੀਤ ਉਹਨੂੰ ਪ੍ਰੇਰਿਤ ਸੀ?
ਹਾਂਜੀ ਹਾਂਜੀ, ਉਹਨਾਂ ਜਾਣੀ ਕਿ ਜਿਹੜਾ ਲਿਖਾਰੀ ਹੈ ਨਾ ਜੀ, ਉਹਨਾਂ ਨੇ ਉਹਦੇ ਬਾਰੇ ਲਿਖਿਆ ਜੀ, ਉਹਦੇ ਨਾਲ ਵਾਹਵਾ ਪਿਆਰ ਮੁਹੱਬਤ ਸੀ, ਉਹਨਾਂ ਨੇ ਉਹਦੀ ਜਾਣੀ ਕਿ ਹਿਸਟਰੀ ਸਾਰੀ ਲਿਖੀ ਗਈ, ਗਵਾਹੀ ਉਹਨਾਂ ਦੀ ਲਿਖੀ ਤੇ ਉਹਨਾਂ ਲਿਖ ਕੇ ਮੈਨੂੰ ਦੇ ਦਿੱਤਾ ਤੇ ਮੈਂ ਗਾ ਦਿੱਤਾ ਜੀ।
ਤੇ 7 ਸਾਲ ਪੁਰਾਣਾ ਗੀਤ ਜਿਹੜਾ ਹੁਣ ਚਰਚਾ 'ਚ ਕਿਉਂ ਆਇਆ?
ਹਾਂਜੀ, ਵੇਖੋ ਜੀ, ਇਹ ਪਰਮੇਸ਼ਰ ਦੀ, ਪ੍ਰਭੂ ਯਿਸੂ ਮਸੀਹ ਦੀ ਯੋਜਨਾ, ਉਹਦੀ ਮਰਜ਼ੀ ਆ ਜੀ। ਤੇ ਜੋ ਸੰਤਾਂ ਨੇ ਦੁਆਵਾਂ ਕੀਤੀਆਂ, ਇਸ ਗੀਤ ਨੂੰ ਬਲੈਸ ਕੀਤਾ ਤੇ ਅੱਜ ਬੱਚੇ ਬੱਚੇ ਦੀ ਜ਼ੁਬਾਨ ਤੇ ਆ, ਗੱਡੀ ਦੇਤੀ ਯਿਸੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਹਾਂ। ਵੇਖੋ ਜੀ, ਲੋਕ ਬੜਾ ਕੁਝ ਕਹਿੰਦੇ ਵੀ ਲਾਲਚ ਬੜਾ ਦਿੰਦੇ, ਪਰ ਸਾਡੇ ਪਿੰਡਾਂ ਦੇ ਲੋਕ ਜਿਹੜੇ ਨਾ ਬਹੁਤ ਗਰੀਬੀ ਦੀ ਹਾਲਤ ਵਿੱਚ ਤੇ ਰੱਬ ਨੂੰ ਨਹੀਂ ਛੱਡਦੇ ਜੀ। ਵੇਖੋ ਜੀ, ਜੇ ਉਹ ਪੈਸੇ ਦਿੰਦੇ ਹੋਣ ਤੇ ਉਹ ਗਰੀਬੀ 'ਚ ਰਹਿਣ ਜੀ, ਇੱਦਾਂ ਦੀ ਕੋਈ ਗੱਲ ਨਹੀਂ। ਸਿਰਫ ਰੱਬ ਨੂੰ ਪਾਉਣ ਵਾਸਤੇ ਮੰਨਦੇ ਆ ਜੀ ਤੇ ਤੰਦਰੁਸਤੀ ਲੈਣ ਵਾਸਤੇ ਤੇ ਨਸ਼ੇ ਤੋਂ ਬਚਣ ਵਾਸਤੇ, ਸਾਡੇ ਬੱਚੇ ਜਿਹੜੇ ਪਰਿਵਾਰ ਸਾਡਾ ਬਚਿਆ ਰਹੇ ਜੀ, ਇਸ ਕਰਕੇ ਮੰਨਦੇ ਜੀ।
ਤੇ ਹੁਣ ਜਿਵੇਂ ਤੁਸੀਂ 7 ਸਾਲ ਪਹਿਲਾਂ ਗੀਤ ਗਾਇਆ ਸੀ, ਕਹਿੰਦੇ ਤੁਸੀਂ ਕਿਸੇ ਦੀ ਗਵਾਹੀ ਹੋਈ ਸੀ ਕਿ ਉਹਨੂੰ ਉਹ ਇੱਦਾਂ ਹੀ ਜਾਂਦਾ ਹੁੰਦਾ ਸੀ, ਉਹਨੂੰ ਗੱਡੀ ਮਿਲੀ ਆ। ਹੁਣ ਮੈਂ ਇਹ ਵੀ ਗੱਲ ਸੁਣੀ ਹੈ ਕਿ ਤੁਹਾਨੂੰ ਵੀ ਗੱਡੀ ਦੇ ਦਿੱਤੀ ਹੈ ਕਿ ਪਰਮੇਸ਼ਵਰ ਦੇ ਕਿਸੇ ਦਾਸ ਨੇ ਤੁਹਾਨੂੰ ਗੱਡੀ ਦਿੱਤੀ ਹੈ, ਉਹ ਕੀ ਕਹਾਣੀ, ਕਿਵੇਂ ਤੁਹਾਡਾ ਉਹਦਾ ਮਿਲਾਪ ਹੋਇਆ?
ਹਾਂਜੀ, ਜਦੋਂ ਜੀ ਇਹ ਗੀਤ ਵਾਇਰਲ ਹੋਇਆ ਤਾਂ ਮੈਂ ਬੜਾ ਪਰੇਸ਼ਾਨ ਸੀ ਤੇ ਸਾਡੇ ਗੌਰਵ ਭਾਜੀ ਜਿਹੜੇ ਪ੍ਰਧਾਨ ਜੀ ਆ, ਉਹ ਸਾਡੇ ਕੋਲ ਗਏ ਤੇ ਉਹਨਾਂ ਸਾਡਾ ਮਾਣ ਸਤਿਕਾਰ ਕੀਤਾ ਪਾਸਟਰ ਸ਼ੇਰਾ ਜੀ ਦੇ ਘਰੇ ਚਰਚ ਦੇ ਵਿੱਚ, ਤੇ ਮੈਨੂੰ ਉਹਨਾਂ ਹੌਸਲਾ ਦਿੱਤਾ ਵੀ ਤੂੰ ਪਰੇਸ਼ਾਨ ਨਾ ਹੋ, ਕੋਈ ਗੱਲ ਨਹੀਂ, ਅਸੀਂ ਤੇਰੇ ਨਾਲ ਹਾਂ, ਜੇ ਕੋਈ ਪਰੇਸ਼ਾਨ ਕਰਦਾ ਸਾਨੂੰ ਦੱਸੋ। ਤੇ ਉੱਥੋਂ ਮੇਰਾ ਦਿਲ ਵੱਧਦਾ ਵੱਧਦਾ ਵੱਧ ਗਿਆ ਤੇ ਰੱਬ ਦੇ ਜਿਹੜੇ ਦਾਸ ਤੇ ਦਾਸੀ ਆਪਣੇ ਅੰਕੁਰ ਨਰੂਲਾ ਜੀ, ਰੱਬ ਦੇ ਦਾਸ, ਤੇ ਇਹਨਾਂ ਦੇ ਨਾਲ ਮੇਰਾ ਮੇਲ ਕਰਾਉਣ ਵਾਲਾ ਮੇਰੇ ਗੌਰਵ ਭਾਜੀ ਪ੍ਰਧਾਨ ਜੀ ਆ, ਤੇ ਮੈਂ ਉਹਨਾਂ ਦਾ ਬੜਾ ਧੰਨਵਾਦੀ ਹਾਂ ਜੀ, ਸ਼ੁਕਰ ਕਰਦਾ ਮੈਂ ਤੇ ਬਹੁਤ ਬਹੁਤ ਦਿਲੋਂ ਮੈਂ ਉਹਨਾਂ ਦਾ ਧੰਨਵਾਦ ਕਰਦਾ ਜੀ।
ਤੁਸੀਂ ਦੱਸਿਆ ਕਿ ਤੁਹਾਨੂੰ ਜਿਹੜਾ ਅੰਕੁਰ ਨਰੂਲਾ ਪਾਸਟਰ ਜੀ ਨਾਲ ਮਿਲਾਉਣ ਵਾਲਾ ਉਹ ਗੌਰਵ, ਜਤਿੰਦਰ ਗੌਰਵ ਜਿਹਦਾ ਕੀ ਤੁਹਾਨੂੰ ਫੋਨ ਕੀਤਾ ਜਾਂ ਪਾਸਟਰ ਜੀ ਵੱਲੋਂ ਫੋਨ ਗਿਆ ਕਿ ਵੀ ਨਹੀਂ ਆ ਯਾਰ, ਤੈਨੂੰ ਜੋ ਗਾਣਾ ਗਾਇਆ, ਤੇਰੇ ਗਾਣੇ ਦੀ ਟਰੋਲ ਜਿਹੜੀ ਬਣੀ ਆ, ਪਰ ਉਹਨੂੰ ਸੱਚਾਈ 'ਚ ਬਦਲ ਆਈਏ ਕਿ ਦੱਸੀਏ ਕਿ ਜਿਹੜਾ ਰੱਬ ਹੈ, ਯਿਸ਼ੂ ਆ, ਇਹ ਸੱਚੀ ਗੱਡੀਆਂ ਦਿੰਦਾ ਆ, ਇਹ ਕਹਾਣੀਆਂ ਝੂਠੀਆਂ ਨਹੀਂ ਹੈ, ਜੇ ਗੱਲਾਂ 'ਚ ਨਹੀਂ ਹੈ, ਇਹ ਸੱਚੀ ਦਿੰਦਾ।
ਹਾਂਜੀ, ਜਤਿੰਦਰ ਕੌਰ, ਹਾਂਜੀ ਹਾਂਜੀ।
ਕੀ ਤੁਹਾਨੂੰ ਫੋਨ ਗਿਆ ਜਾਂ ਜਤਿੰਦਰ ਵੱਲੋਂ ਗਿਆ ਜਾਂ ਪਾਸਟਰ ਅੰਕੁਰ ਨਰੂਲਾ ਨੇ ਬੁਲਾਇਆ ਵੀ ਆ ਚਰਚ ਆ ਜਿੱਥੇ ਆ ਕੇ ਤੁਹਾਨੂੰ ਗੱਡੀ ਦਿੱਤੀ ਗਈ ਹੈ?
ਵੇਖੋ ਜੀ, ਇਹ ਨਹੀਂ ਮੈਂ ਕਹਿੰਦਾ, ਇਹ ਗੱਲ ਐਵੇਂ ਗੌਰਵ ਭਾਜੀ ਨੇ ਸਾਨੂੰ, ਵੈਸੇ ਹੀ ਅੱਗੇ ਹੀ ਆਉਂਦੇ ਸੀ ਵੀਰਵਾਰ ਦੇ ਵੀਰਵਾਰ ਤੇ ਭਾਜੀ ਸਾਨੂੰ ਮਿਲੇ ਨਹੀਂ ਸੀ। ਤੇ ਗੌਰਵ ਭਾਜੀ ਆਂਦੇ ਵੀ ਅੱਜ ਕਿਵੇਂ ਅੱਜ ਆਏ ਨਹੀਂ? ਮੈਂ ਕਿਹਾ ਭਾਜੀ ਅੱਜ ਤਾਂ ਮੈਂ ਨਹੀਂ ਆਇਆ ਜੀ। ਤੇ ਆਂਦਾ ਯਾਰ ਤੁਹਾਡੇ ਵਾਸਤੇ ਤਾਂ ਮੈਂ ਅੱਜ ਰਿਹਾ ਤੇ ਆਪਾਂ ਮਿਲਦੇ ਹਾਂ, ਚਲੋ ਨਾਲੇ ਬੰਦਗੀ ਸੁਣਦੇ, ਨਾਲ ਗੱਲਾਂ ਬਾਤਾਂ ਕਰਦੇ ਹਾਂ। ਤੇ ਅਸੀਂ ਫਿਰ 10 ਵਜੇ ਉਦਣ ਪਹੁੰਚੇ ਜੀ ਇੱਥੇ, ਤੇ ਸਾਨੂੰ ਨਹੀਂ ਸੀ ਪਤਾ ਵੀ ਗੱਡੀ ਜਾਂ ਦੇਣੀ ਜਾਂ ਇਹਦੇ ਬਾਰੇ ਮੈਂ ਨਹੀਂ ਕਹਿ ਸਕਦਾ। ਤੇ ਗੌਰਵ ਭਾਜੀ ਨੇ ਜਦੋਂ ਰੱਬ ਦੇ ਦਾਸਾਂ ਨਾਲ ਸਾਨੂੰ ਮਿਲਾਇਆ ਤੇ ਰੱਬ ਦੇ ਦਾਸਾਂ ਨਾਲ ਅਸੀਂ ਗੱਲਬਾਤ ਕੀਤੀ, ਬੜੇ ਜਾਣੀ ਕਿ ਪਿਆਰ ਮੁਹੱਬਤ ਨਾਲ ਮਾਣ ਸਤਿਕਾਰ ਦਾਸ ਤੇ ਦਾਸੀ ਨੇ, ਅੰਕੁਰ ਨਰੂਲਾ ਜੀ ਨੇ ਬੜਾ ਕੀਤਾ ਸਾਨੂੰ ਤੇ ਮੈਨੂੰ ਬੜਾ ਵਧੀਆ ਲੱਗਾ ਜੀ। ਜਦੋਂ ਉਹਨਾਂ ਦੇ ਮੈਂ ਰੂਮ 'ਚ ਵੜਿਆ, ਮੈਨੂੰ ਐਂ ਲੱਗਾ ਜੀ ਮੈਂ ਸਵਰਗ 'ਚ ਵੜ ਗਿਆ ਜੀ। ਤੇ ਉਹਨਾਂ ਦੇ ਚਿਹਰੇ ਮਗਦੇ ਸੀ ਜੀ, ਦਾਸ ਤੇ ਦਾਸੀ ਦੇ ਚਿਹਰੇ ਮਗਦੇ ਸੀ ਜੀ, ਤੇ ਰੱਬ ਦਾ ਨੂਰ ਹੀ ਪੂਰਾ ਉਹਨਾਂ ਤੇ ਜੀ।
ਮਤਲਬ ਤੁਹਾਡਾ ਕਹਿਣ ਤੋਂ ਭਾਵ ਹੈ ਵੀ ਜਦੋਂ ਤੁਸੀਂ ਆਏ ਇੱਥੇ ਚਰਚ ਦੇ ਵਿੱਚ ਆਏ ਸੀਗੇ, ਜਿਹੜੀ ਚਰਚ ਖੰਬੜੇ ਦੀ ਚਰਚ ਕਹਿੰਦੇ ਮੰਨੀ ਜਾਂਦੀ ਆ, ਉਸ ਚਰਚ 'ਚ ਆਏ ਤੇ ਤੁਸੀਂ ਆਏ ਕਿੱਦਾਂ ਸੀ ਤੇ ਤੁਹਾਨੂੰ ਕਿੱਦਾਂ ਸੀਗਾ ਉਸ ਘਰੋਂ ਤੁਰਨ ਵੇਲੇ ਕਿ ਅੱਜ ਮੈਨੂੰ ਗੱਡੀ ਮਿਲਣੀ ਹੈ, ਕੋਈ ਮਨ 'ਚ ਸੀਗਾ ਇੱਦਾਂ ਦਾ ਖਾਬ?
ਤੇ ਹਾਂ ਜੀ, ਹਾਂਜੀ। ਨਹੀਂ ਜੀ, ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ। ਅਸੀਂ ਤਾਂ ਸਿਰਫ ਇਸ ਕਰਕੇ ਆਏ ਸੀ ਵੀ ਚਲੋ ਬੰਦਗੀ ਆਰਾਧਨਾ ਸੁਣਦੇ ਅਸੀਂ ਤੇ ਚਲੋ ਨਾਲੇ ਗੌਰਵ ਭਾਜੀ ਨਾਲ ਮਿਲ ਲਵਾਂਗੇ। ਸਾਨੂੰ ਮੇਲ ਮਿਲਾਪ ਵਾਸਤੇ ਇੱਥੇ ਆਇਆ ਸੀ ਜੀ। ਤੇ ਜਦੋਂ ਅਸੀਂ ਮਿਲਣਾ ਸੀ ਤੇ ਮੈਂ ਗੌਰਵ ਭਾਜੀ ਨੂੰ ਕਿਹਾ, ਮੈਂ ਕਿਹਾ ਰੱਬ ਦੇ ਸੰਤਾਂ ਤੋਂ ਅਰਦਾਸ ਕਰਾਉਣੇ ਆ, ਤੇ ਮੈਂ ਕਿਹਾ ਚਲੋ ਪ੍ਰਾਰਥਨਾ ਕਰਾਉਣੇ ਜੀ। ਅਸੀਂ ਤਾਂ ਪ੍ਰਾਰਥਨਾ ਕਰਾਉਣ ਵਾਸਤੇ ਮਿਲ ਕੀਤਾ ਸੀ ਜੀ। ਤੇ ਅੱਗੇ ਚਲੋ ਰੱਬ ਦੇ ਸੰਤਾਂ ਨੂੰ ਜਿਵੇਂ ਰੱਬ ਨੇ ਉਹਨਾਂ ਨੂੰ ਗਾਈਡ ਕੀਤਾ, ਜਦੋਂ ਜੋ ਰੱਬ ਨੇ ਉਹਨਾਂ ਨੂੰ ਕਿਹਾ ਤੇ ਉਹਨਾਂ ਕਰ ਦਿੱਤਾ ਜੀ।
ਤੇ ਜਦੋਂ ਤੁਸੀਂ ਆਏ, ਜਦੋਂ ਤੁਸੀਂ ਉਹਨਾਂ ਨੂੰ ਮਿਲੇ ਆ, ਤੁਸੀਂ ਦੱਸਿਆ ਕਿ ਉਹਨਾਂ ਦੇ ਆਫਿਸ 'ਚ ਗਏ ਤੁਸੀਂ, ਉਹਨਾਂ ਨਾਲ ਦੇਖਿਆ ਉਹਨਾਂ ਦਾ ਨੂਰ, ਤੇ ਉਦੋਂ ਵੀ ਮਨ 'ਚ ਨਹੀਂ ਸੀਗੇ ਮੇਰੇ ਮਨ 'ਚ ਗੱਡੀ ਆ?
ਨਹੀਂ ਜੀ, ਨਹੀਂ, ਨਾ ਨਾ, ਨਹੀਂ ਜੀ, ਨਹੀਂ, ਕੋਈ ਗੱਲਬਾਤ ਨਹੀਂ।
ਤੇ ਫਿਰ ਇੱਕਦਮ ਅਚੰਭਾ ਕਿੱਦਾਂ ਲੱਗਾ ਵੀ ਤੁਹਾਡੇ ਹੱਥ ਚਾਬੀ ਫੜਾਈ ਉਹਨਾਂ ਨੇ?
ਵੇਖੋ ਜੀ, ਜਦੋਂ ਅਸੀਂ ਕਿਹਾ ਵੀ ਮੈਂ ਕਿਹਾ ਵੀ ਸੰਤ ਜੀ ਮੈਂ ਤੁਹਾਡੇ ਨਾਲ ਫੋਟੋ ਕਰਾਉਣੀ ਆ ਵੀ ਉਹਨਾਂ ਦੇ ਰੂਮ 'ਚ, ਤੇ ਉਹ ਕਹਿੰਦੇ ਕੋਈ ਨਹੀਂ, ਆਜੋ ਬਾਹਰ ਆਣ ਕੇ ਕਰਦੇ ਫੋਟੋ।
ਹੂੰ ਹੂੰ
ਤੇ ਅਸੀਂ ਬਾਹਰ ਆ ਕੇ ਤੇ ਬਾਹਰ ਮੈਨੂੰ ਨਹੀਂ ਪਤਾ ਕੀ ਕਰਨਾ ਇਹਨਾਂ, ਤੇ ਬਾਹਰ ਆਣ ਕੇ ਕਹਿੰਦੇ ਉਹ ਗੱਡੀ ਤੁਹਾਨੂੰ ਯਿਸੂ ਨੇ ਦੇ ਦਿੱਤੀ ਆ ਤੇ ਆ ਚਾਬੀਆਂ ਫੜੋ ਤੇ ਬੰਦਗੀ ਤੇ ਲੈ ਕੇ ਜਾਓ, ਆਹ ਚਾਬੀ ਫੜੋ ਤੇ ਬੰਦਗੀ ਤੇ ਲੈ ਕੇ ਜਾਓ ਜੀ।
ਮਤਲਬ ਜਦੋਂ
ਰੱਬ ਦੇ ਦਾਸਾਂ ਨੇ ਇਹ ਗੱਲ ਕਹੀ ਅੰਕੁਰ ਨਰੂਲਾ ਜੀ ਨੇ।
ਮਤਲਬ ਤੁਸੀਂ ਘਰ ਤੋਂ ਆਏ, ਤੁਹਾਨੂੰ ਪਤਾ ਵੀ ਨਹੀਂ ਸੀ ਗੱਡੀ ਮਿਲਣੀ ਆ, ਅੰਦਰ ਮਿਲੇ ਵੀ ਉਦੋਂ ਵੀ ਕੋਈ ਗੱਲ ਨਹੀਂ, ਸਿਰਫ ਤੇ ਇੱਕ ਜਿਹੜਾ ਮਿਲਣ ਦੇ ਫੋਟੋ ਕਰਾਉਣ ਦੇ ਜਦੋਂ ਬਾਹਰ ਆਏ ਤੇ ਇੱਕ ਵੱਡਾ ਜਿਹੜਾ ਆ ਕ੍ਰਿਸ਼ਮਾ ਜਿਹਨੂੰ ਕਹਿ ਸਕਦੇ ਆ ਵੀ ਇੱਕਦਮ ਝਟਕਾ ਲੱਗਾ ਜਦੋਂ ਗੱਡੀ ਦੀ ਚਾਬੀ ਹੱਥ ਫੜਾਤੀ।
ਨਹੀਂ ਜੀ, ਨਹੀਂ, ਹਾਂਜੀ ਹਾਂਜੀ, ਨਹੀਂ ਜੀ, ਨਹੀਂ, ਕੋਈ ਗੱਲ ਨਹੀਂ। ਹਾਂਜੀ ਹਾਂਜੀ, ਚਮਤਕਾਰ ਲਾ ਲਓ। ਹਾਂਜੀ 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 ਹਾਂਜੀ, ਉਦੋਂ ਮੈਂ ਹੈਰਾਨ ਜੇ ਹੋ ਗਿਆ ਵੀ ਕੀ ਹੋਇਆ।
ਕਿੱਦਾਂ ਦਾ ਜੋਸ਼, ਕਿੰਨਾ ਅਮੇਜ਼ਿੰਗ ਹੋ ਗਿਆ ਤੁਸੀਂ?
ਵੇਖੋ ਜੀ, ਹਾਂਜੀ, ਵੇਖੋ ਜੀ, ਮੈਂ ਹੈਰਾਨ ਹੀ ਹੋ ਗਿਆ ਵੀ ਕੀ ਹੋਇਆ ਏ।
ਹੂੰ
ਤੇ ਮੈਂ ਕਿਹਾ ਜੀ ਕੋਈ ਸਮਝ 'ਚ ਮੇਰੇ ਤਾਂ ਆਉਂਦੀ ਨਹੀਂ ਸੀ ਜੀ।
ਹੂੰ
ਤੇ ਮੈਂ ਫਿਰ ਮੈਂ ਕਿਹਾ ਰੱਬ ਦੀ ਮਰਜ਼ੀ ਹੈ ਜੀ, ਯਿਸੂ ਮਸੀਹ ਦੀ ਜੋ ਕਰਦਾ ਉਹ ਸਹੀ ਕਰਦਾ ਜੀ।
ਹੂੰ ਪ੍ਰਭੂ ਦੇ ਦਾਸ ਨੇ ਉਹਨਾਂ ਨੇ ਜਦੋਂ ਚਾਬੀ ਦੇ ਦਿੱਤੀ ਤਾਂ ਜਿਹੜੇ ਲੋਕ ਮਜ਼ਾਕ ਉਡਾਉਂਦੇ ਸੀ ਤੁਹਾਡੀਆਂ ਰੀਲਾਂ ਬਣਾ ਕੇ, ਇੰਸਟਾਗ੍ਰਾਮ ਤੋਂ ਰੀਲਾਂ ਬਣਾਉਂਦੇ ਸੀ ਜੀ, ਕੀ ਜਵਾਬ ਉਹਨਾਂ ਨੂੰ ਕੀ?
ਵੇਖੋ ਜੀ, ਉਹ ਰੱਬ ਨੇ ਜਵਾਬ ਉਹਨਾਂ ਨੂੰ ਦਿੱਤਾ। ਜਿਹੜੇ ਅੱਜ ਜਾਣੀ ਕਿ ਮਜ਼ਾਕ ਉਡਾਉਂਦੇ ਸੀ ਤਾਂ ਉਹਨਾਂ ਦੇ ਮੂੰਹ ਰੱਬ ਨੇ ਬੰਦ ਕਰਤੇ ਜੀ, ਤੇ ਉਹ ਰੱਬ ਨੇ ਜਵਾਬ ਦਿੱਤਾ ਜੀ।
ਹੂੰ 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 ਕੀ ਕਹਿਣਾ ਚਾਹੁੰਦੇ ਆ ਇਹੋ ਜਿਹੇ ਲੋਕਾਂ ਨੂੰ ਜਿਹੜੇ ਆਮ ਲੋਕਾਂ ਦੇ ਉੱਤੇ ਸਵਾਲ ਖੜੇ ਕਰਦੇ ਨੇ?
ਹਾਂਜੀ
ਮੈਂ ਉਹੀ ਗੱਲ ਨੂੰ ਫੇਰ ਕਹਿੰਦਾ ਕਿਉਂਕਿ ਕ੍ਰਿਸਚੀਅਨ ਭਾਈਚਾਰੇ ਤੇ ਸਵਾਲ ਇਹੀ ਖੜਾ ਹੁੰਦਾ ਆ ਕਿ ਈਸਾਈ ਧਰਮ ਬਦਲ ਰਿਹਾ ਤੇ ਉਹਦੇ ਵਜ੍ਹਾ ਹੀ ਹੈ ਕਿ ਇਹਨਾਂ ਨੂੰ ਖਰੀਦਿਆ ਜਾ ਰਿਹਾ, ਇਹਨਾਂ ਤੇ ਪੈਸੇ ਦਿੱਤੇ ਜਾਂਦੇ ਇਹਨਾਂ ਨੂੰ, ਇਹਨਾਂ ਦੇ ਧਰਮ ਧੱਕੇ ਨਾਲ ਧਰਮ ਪਰ ਤੁਹਾਡਾ ਵੀ ਧੱਕੇ ਨਾਲ ਧਰਮ ਪਰਿਵਰਤਨ ਹੋਇਆ ਸੀ ਜਾਂ ਇੱਦਾਂ ਦਾ ਕੋਈ ਚੱਕਰ?
ਹਾਂਜੀ ਹਾਂਜੀ ਹਾਂਜੀ। ਨਹੀਂ ਜੀ, ਨਹੀਂ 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 ਜੀ, ਨਹੀਂ, ਇਹ ਇੱਦਾਂ ਦੀ ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ ਜੀ, ਬਿਲਕੁਲ ਬਿਲਕੁਲ ਜੀ।
ਕੋਈ ਪੈਸਾ ਨਹੀਂ ਦਿੱਤਾ, ਕੋਈ ਮਕਾਨ ਨਹੀਂ, ਲੇਕਿਨ ਆਹ ਜਿਹੜੀ ਗੱਡੀ ਦੇ ਦਿੱਤੀ ਆ ਇਹਦੇ ਨਾਲ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ?
ਹਾਂਜੀ, ਨਹੀਂ ਜੀ, ਇਹ ਵੀ ਕੋਈ ਲਾਲਚ ਨਹੀਂ ਮੈਨੂੰ ਦਿੱਤਾ ਜੀ, ਇੱਕ ਰੱਬ ਦਾ ਪਿਆਰ ਆ।
ਹੂੰ ਹੂੰ ਹੂੰ
ਤੇ ਜਾਣੀ ਕਿ ਤੁਸੀਂ ਜੋ ਰੱਬ ਨੇ ਜੋ ਪਰਮੇਸ਼ਰ ਨੇ ਉਹਨਾਂ ਨੂੰ ਦਾਸ ਨੂੰ ਕਿਹਾ ਤੇ ਉਹਨੇ ਕੀਤਾ ਜੀ।
ਸਰ, ਜਿੱਦਾਂ ਹੁਣ ਤੁਹਾਨੂੰ ਗੱਡੀ ਮਿਲ ਗਈ, ਕੀ ਇਹ ਤੋਂ ਪਹਿਲਾਂ ਤੁਹਾਡੇ ਕੋਲ ਗੱਡੀ ਸੀ ਕੋਈ?
ਹਾਂਜੀ ਹਾਂਜੀ।
ਕਦੇ ਸੁਪਨਾ ਸੀ ਗੱਡੀ ਦਾ ਵੀ ਮੈਨੂੰ ਵੀ ਕਦੇ ਗੱਡੀ ਮਿਲੂਗੀ?
ਵੇਖੋ ਜੀ, ਸੱਜਣਾ ਮਿੱਤਰਾਂ ਕੋਲ ਗੱਡੀਆਂ ਹੈਗੀਆਂ ਸੀ, ਮੇਰੇ ਕੋਲ ਗੱਡੀ ਨਹੀਂ ਸੀ। ਮੇਰੇ ਕੋਲ ਇੱਕ ਮੋਟਰਸਾਈਕਲ ਹੈ ਜੀ, ਤੇ ਉਹ ਵੀ ਕਿਸੇ ਨੇ ਦਾਨ ਕੀਤਾ ਹੈ ਜੀ ਮੈਨੂੰ, ਸਰਪੰਚ ਨੇ, ਗੁਰਮੇਲ ਸਿੰਘ ਨੇ। ਗੱਡੀ ਨਹੀਂ ਮੇਰੇ ਕੋਲ ਹੈਗੀ ਜੀ। ਬਾਕੀ ਜਦੋਂ ਗੱਡੀਆਂ ਦੇ ਲੋਕ ਕਹਿੰਦੇ ਸੀ ਤੇ ਉਦੋਂ ਰੱਬ ਅੱਗੇ ਇਹ ਦੁਆ ਕਰਦੀ, ਪ੍ਰਭੂ ਤੇਰੀ ਮਰਜ਼ੀ ਆ।
ਤੇ ਅੱਜ ਗੱਡੀ ਮਿਲ ਗਈ ਆ।
ਤੇ ਅੱਜ ਜੀ ਉਹ ਪਰਮੇਸ਼ਰ ਦਾ ਮੈਂ ਧੰਨਵਾਦ ਕਰਦਾ ਤੇ ਨਾਲੇ ਰੱਬ ਦੇ ਦਾਸਾਂ ਦਾ, ਸੰਤ ਅੰਕੁਰ ਨਰੂਲਾ ਜੀ ਦਾ ਤੇ ਰੱਬ ਦੇ ਦਾਸੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਤੇ ਅੱਜ ਬੰਦਗੀ 'ਚ ਵੀ ਆਏ ਹੋ, ਕਿੰਨੇ ਬੰਦਿਆਂ ਨੂੰ ਨਾਲ ਲੈ ਕੇ ਆਏ ਹੋ?
ਹਾਂਜੀ, ਬੰਦਗੀ। ਵੇਖੋ, ਪੰਜ ਜਣੇ ਅਸੀਂ ਆਏ ਜੀ ਬੰਦਗੀ ਤੇ।
ਮਤਲਬ ਉਹ ਗੀਤ ਜਿਹੜਾ ਮਜ਼ਾਕ ਬਣਿਆ ਸੀ ਉਹ ਸੱਚ ਹੋ ਗਿਆ ਤੇ ਗੱਡੀ ਦੇਤੀ ਯਿਸ਼ੂ ਨੇ।
ਹਾਂਜੀ, ਸੱਚ ਹੋ ਗਿਆ ਜੀ, ਸੱਚ ਹੈ। ਯਿਸੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਹਾਂ।
ਤੇ ਗੀਤ ਗਾ ਕੇ ਦੱਸੋ ਫਿਰ ਹੁਣ ਪਤਾ ਲੱਗੇ।
ਹਾਂਜੀ। ਗੱਡੀ ਦੇਤੀ ਯਿਸੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਆਂ। ਕਰਕੇ ਦੁਆਵਾਂ ਸਭ ਕੁਝ ਪਾਇਆ, ਯਿਸੂ ਮਸੀਹ ਨੂੰ ਦਿਲ 'ਚ ਵਸਾਇਆ। ਰਾਤ ਦਿਨੇ ਹੁਣ ਯਿਸੂ ਮਸੀਹ ਦਾ, ਰਾਤ ਦਿਨੇ ਹੁਣ ਯਿਸੂ ਮਸੀਹ ਦਾ ਨਾਮ ਜਪਦੇ ਰਹਿੰਦੇ ਆਂ। ਸਾਨੂੰ ਗੱਡੀ ਦੇਤੀ, ਹਾਏ ਗੱਡੀ ਦੇਤੀ ਯਿਸੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਆਂ। ਗੱਡੀ ਦੇਤੀ ਯਿਸੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਆਂ। ਗੱਡੀ ਦੇਤੀ ਯਿਸੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਆਂ।
ਜਿਵੇਂ ਜਤਿੰਦਰ ਗੌਰਵ ਜਿਨ੍ਹਾਂ ਨੇ ਤੁਹਾਡੇ ਨਾਲ ਮੁਲਾਕਾਤ ਕਰਾਈ, ਕਿੱਦਾਂ ਦੀ ਨੇਚਰ ਹੈ ਉਹਨਾਂ ਦੀ, ਕਿੱਦਾਂ ਸੁਭਾਅ ਹੈ, ਕੀ ਕਹਿਣਾ ਚਾਹੁੰਦੇ ਉਹਨਾਂ ਬਾਰੇ?
ਵੇਖੋ ਜੀ, ਗੌਰਵ ਭਾਜੀ ਜਿਹੜੇ ਪ੍ਰਧਾਨ ਜੀ ਨੇ, ਬਹੁਤ ਵਧੀਆ ਉਹਨਾਂ ਦਾ ਨੇਚਰ ਆ। ਜਦੋਂ ਵੀ ਕਿਸੇ ਮਸੀਹ ਭਾਈਚਾਰੇ ਤੇ ਮੁਸੀਬਤ ਪੈਂਦੀ, ਉਹ ਖੜਦੇ ਜਾ ਕੇ ਜੀ ਤੇ ਉਹਨਾਂ ਨਾਲ ਸਾਥ ਦਿੰਦੇ ਜੀ ਉਹਨਾਂ ਦੇ। ਹਾਂਜੀ ਹਾਂਜੀ, ਤੇ ਸਾਡੇ ਨਾਲ ਵੀ ਉਹਨਾਂ ਪੂਰਾ ਸਾਥ ਦਿੱਤਾ ਜੀ, ਅੱਜ ਵੀ ਸਾਡੇ ਨਾਲ ਹੈ ਜੀ, ਤੇ ਮੈਂ ਬਹੁਤ ਉਹਦਾ ਧੰਨਵਾਦੀ ਹਾਂ ਜੀ ਉਹਨਾਂ ਦਾ।
ਜਦੋਂ ਗੀਤ ਦਾ ਮਜ਼ਾਕ ਬਣਾਇਆ ਤੁਹਾਡੇ, ਉਦੋਂ ਵੀ ਤੁਹਾਡੇ ਨਾਲ ਸਾਥ ਖੜੇ ਨੇ, ਤੇ ਜਦੋਂ ਹੁਣ ਗੱਡੀ ਵੀ ਦੇਤੀ, ਸੱਚੀ ਮਿਲ ਗਈ ਆ, ਤੇ ਹੁਣ ਵੀ ਤੁਸੀਂ ਉਹਨਾਂ ਦਾ ਤੇ ਪਰਮੇਸ਼ਰ ਦੇ ਦਾਸ ਦਾਸੀ ਦਾ
ਹਾਂਜੀ ਹਾਂਜੀ ਹਾਂਜੀ, ਸਾਥ ਜੀ। ਹਾਂਜੀ ਹਾਂਜੀ ਹਾਂਜੀ, ਸੱਚੀ ਮਿਲ ਗਈ ਜੀ। ਹਾਂਜੀ ਹਾਂ, ਹਾਂਜੀ ਹਾਂਜੀ, ਬਹੁਤ ਧੰਨਵਾਦ ਕਰਦੇ ਜੀ। ਹਾਂਜੀ, ਦਿਲੋਂ ਜੀ।
ਪਰਮੇਸ਼ਰ ਦਾ।
ਹਾਂਜੀ ਹਾਂਜੀ, ਰੱਬ ਦੇ ਦਾਸਾਂ ਦਾ ਤੇ ਉਹ ਪਰਮੇਸ਼ਰ ਦਾ, ਪ੍ਰਭੂ ਯਿਸੂ ਮਸੀਹ ਦਾ।
ਸੋ ਉਹਨਾਂ ਲੋਕਾਂ ਦੇ ਮੂੰਹ ਤੇ ਇੱਕ ਬਹੁਤ ਵੱਡਾ ਜਿਹੜਾ ਜਵਾਬ ਹੈ ਕਿ ਜਿਹੜੇ ਅਕਸਰ ਮੈਂ ਪਹਿਲਾਂ ਵੀ ਗੱਲ ਕਰਦਾ ਕਿ ਇਹ ਗੱਲਾਂ ਕਰ ਦਿੰਦੇ ਨੇ ਕਿ ਲਾਲਚ ਦਿੱਤੇ ਗਏ, ਪਰ ਧਰਮ ਪਰਿਵਰਤਨ ਕਰਵਾਏ ਗਏ, ਕੋਈ ਨਾ ਕੋਈ ਧੱਕੇ ਦੇ ਨਾਲ ਜਿਹੜਾ ਆ ਜਬਰਨ ਜਿਹੜੇ ਆ ਧਰਮ ਪਰਿਵਰਤਨ ਹੋ ਰਿਹਾ, ਇਹ ਧਰਮ ਪਰਿਵਰਤਨ ਨਹੀਂ ਹੋ ਰਿਹਾ। ਸੋ ਕਦੇ ਵੀ ਕਿਸੇ ਵੀ ਧਰਮ ਦੇ ਉੱਤੇ ਇਹ ਗੱਲ ਕਦੇ ਨਾ ਕਹੋ ਕਿ ਕੁਝ ਨਹੀਂ ਹੋ ਸਕਦਾ। ਜੋ ਪਰਮੇਸ਼ਵਰ ਚਾਹੇ ਉਹ ਸਭ ਕੁਝ ਕਰ ਸਕਦਾ ਆ। ਜਿਵੇਂ ਇਹਨਾਂ ਦੇ 7 ਸਾਲ ਪਹਿਲਾਂ ਇੱਕ ਜਿਹੜਾ ਗੀਤ ਇਹਨਾਂ ਨੇ ਗਾਇਆ ਸੀ, ਲੇਕਿਨ ਉਹਦਾ 1.5 ਮਹੀਨੇ ਪਹਿਲਾਂ ਟਰੋਲ ਬਣਿਆ, ਉਸ ਟਰੋਲ ਦਾ ਜਵਾਬ ਜਿਹੜਾ ਆ ਯਿਸ਼ੂ ਨੇ ਦੇ ਦਿੱਤਾ। ਸੋ ਗੱਡੀ ਜਿਹੜੀ ਆ ਤੁਸੀਂ ਦੇਖੀ ਆ, ਮੈਂ ਦਿਖਾ ਲਈ ਆ, ਇਹ ਗੱਡੀ ਜਿਹੜੀ ਵਾਕਈ ਪਰਮੇਸ਼ਵਰ ਦੇ ਦਾਸ ਪਾਸਟਰ ਅੰਕੁਰ ਨਰੂਲਾ ਵੱਲੋਂ ਜਿਹੜੀ ਦਿੱਤੀ ਗਈ ਆ। ਸੋ ਇਹਨਾਂ ਨੇ ਇਹ ਵੀ ਦੱਸਿਆ ਕਿ ਇਹਨਾਂ ਨੂੰ ਮਨਾਉਣ ਵਾਲੇ ਜਿਹੜੇ ਸੀਗੇ ਪਾਸਟਰ ਜੀ ਨਾਲ, ਉਹ ਗਲੋਬਲ ਐਕਸ਼ਨ ਕਮੇਟੀ ਦੇ ਪ੍ਰਧਾਨ ਮਿਸਟਰ ਜਤਿੰਦਰ ਗੌਰਵ ਮਸੀਹ ਜੀ ਨੇ, ਉਹਨਾਂ ਦੀ ਬਦੌਲਤ ਜਿਨ੍ਹਾਂ ਨੂੰ ਜਦੋਂ ਘਰੋਂ ਆਏ ਸੀ ਕੋਈ ਸੁਪਨਾ ਨਹੀਂ ਸੀ, ਬੱਸ 'ਚ ਆਏ ਸੀ ਸਿਰਫ ਤੇ ਬੰਦਗੀ ਸੁਣਨ, ਪਰ ਜਦੋਂ ਮਿਲੇ ਤੇ ਬਾਹਰ ਨਿਕਲੇ ਫੋਟੋ ਕਰਾਉਣ ਦੇ ਬਹਾਨੇ ਤੇ ਤੋਹਫੇ ਦੇ ਵਿੱਚੋਂ ਕਿਉਂਕਿ ਉਹ ਜਵਾਬ ਜਿਹੜਾ ਸੀ ਉਹਨਾਂ ਲੋਕਾਂ ਨੂੰ ਦੇਣਾ ਸੀ, ਚਾਬੀ ਜਿਹੜੀ ਹੱਥ ਵਿੱਚ ਫੜਾ ਦਿੱਤੀ ਗਈ ਪਾਸਟਰ ਅੰਕੁਰ ਨਰੂਲਾ ਜੀ ਵੱਲੋਂ ਔਰ ਉਹ ਸੁਪਨਾ ਇਹਨਾਂ ਦਾ ਸਾਕਾਰ ਕਰ ਦਿੱਤਾ ਔਰ ਸੱਚੀ ਗੱਡੀ ਜਿਹੜੀ ਆ ਇਹਨਾਂ ਨੂੰ ਯਿਸੂ ਵੱਲੋਂ ਦਿੱਤੀ ਗਈ ਆ ਔਰ ਇਹ ਸਾਰੇ ਲੋਕ ਜਿਹੜੇ ਆ ਬੰਦਗੀ ਵਿੱਚ ਆਏ ਨੇ। ਹਾਂਜੀ।
Gaddi Deti Yeshu Ne ਅਸੀਂ ਬੰਦਗੀ ਤੇ ਲੈ ਕੇ ਜਾਂਦੇ ਆ। ਗੱਡੀ ਦੇਤੀ ਯਿਸੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਆ। ਕਰਕੇ ਦੁਆਵਾਂ ਸਭ ਕੁਝ ਪਾਇਆ, ਯਿਸੂ ਮਸੀਹ ਨੂੰ ਦਿਲ 'ਚ ਵਸਾਇਆ। ਕਰਕੇ ਦੁਆਵਾਂ ਸਭ ਕੁਝ ਪਾਇਆ, ਯਿਸੂ ਮਸੀਹ ਨੂੰ ਦਿਲ 'ਚ ਵਸਾਇਆ। ਰਾਤ ਦਿਨੇ ਹੁਣ ਯਿਸੂ ਮਸੀਹ ਦਾ, ਰਾਤ ਦਿਨੇ ਹੁਣ ਯਿਸੂ ਮਸੀਹ ਦਾ ਨਾਮ ਜਪਦੇ ਰਹਿੰਦੇ ਆ। ਸਾਨੂੰ ਗੱਡੀ ਦੇਤੀ, ਹਾਏ ਗੱਡੀ ਦੇਤੀ ਯਿਸੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਆ। ਗੱਡੀ ਦੇਤੀ ਯਿਸੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਆ। ਗੱਡੀ ਦੇਤੀ ਯਿਸੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਆ।